ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਖਨੌਰੀ ਬਾਰਡਰ ਤੋਂ ਡੱਲੇਵਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਰਹੀ ਹੈ। ਡੱਲੇਵਾਲ ਸ਼ਹੀਦ ਜਿਹੜਾ ਕਿ ਹੋ ਜਾਣਾ, ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਆਇਆ ਕਿ ਡੱਲੇਵਾਲ ਨੇ ਜੋ ਰਸਤਾ ਅਪਣਾਇਆ, ਉਸ ਰਸਤੇ ਤੇ ਦਰਅਸਲ ਕੋਈ ਯੋਧਾ ਜਾਂ ਫਿਰ ਕੋਈ ਸ਼ਹੀਦ ਹੋਣ ਦੇ ਲਈ ਹੀ ਜਾ ਸਕਦਾ ਹੈ। ਔਰ ਖਨੌਰੀ ਬਾਰਡਰ ਤੋਂ ਮੈਂ ਤੁਹਾਨੂੰ ਇਹਦੀਆਂ ਲਾਈਵ ਤਸਵੀਰਾਂ ਵੀ ਦਿਖਾ ਰਿਹਾ, ਵੀਡੀਓ ਦਿਖਾਊਂਗਾ ਕਿ ਜਿਹੜੀ ਹੁਣ ਸਰਕਾਰ ਹੈ, ਕਿ ਹੁਣ ਸਰਕਾਰ ਮੰਗਾਂ ਜਿਹੜੀਆਂ ਰੱਖ ਕੇ ਬੈਠੇ ਸੀ ਕਿ ਉਹਨਾਂ ਨੂੰ ਮੰਨੂਗੀ। ਔਰ ਦੂਜੇ ਪਾਸੇ ਕਿਸਾਨ ਆਗੂ ਜਿਹੜੇ ਦੂਜੇ ਵੱਡੇ ਚਿਹਰਿਆਂ ਨੇ ਇਹ ਐਲਾਨ ਕਰ ਦਿੱਤੇ ਨੇ ਕਿ ਬੈਰੀਕੇਡ ਵੀ ਟੁੱਟਣਗੇ ਔਰ ਜੇ ਸਾਡੀ ਮੰਗ ਜਾਂ ਫਿਰ ਇਹਦਾ ਹਰਜਾਨਾ, ਹਰਜਾਨੇ ਤੇ ਵੱਡੀ ਗੱਲ ਅੜ ਗਈ ਹੈ ਕਿ ਡੱਲੇਵਾਲ ਸਾਹਿਬ ਦਾ ਹਰਜਾਨਾ ਜਿਹੜਾ ਉਹ ਕੌਣ ਭਰੂਗਾ। ਕਿਸਾਨ ਕਹਿੰਦੇ ਨੇ ਕਿ ਅਸੀਂ ਜਿਹੜੀ ਡੱਲੇਵਾਲ ਦੀ ਲਾਸ਼ ਹੈ ਉਹਨੂੰ ਵੀ ਅਸੀਂ ਸਰਕਾਰਾਂ ਨੂੰ ਨਹੀਂ ਸੌਂਪਾਂਗੇ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੇ ਇੰਨਾ ਜ਼ੋਰ ਲਾਇਆ, ਯਾਨੀ ਪੂਰੀ ਪੰਜਾਬ ਦੀ ਜਨਤਾ ਨੇ, ਕਿ ਸਾਡਾ ਜਿਹੜਾ ਕਿਸਾਨ Jagjit Singh Dallewal ਜਿਹੜੀਆਂ ਮੰਗਾਂ ਨੂੰ ਮੰਨ ਕੇ ਬੈਠਾ ਸੀ ਕਿ ਪੰਜਾਬ ਦੇ ਲਈ ਮੈਂ ਆਪਣੇ ਹੱਕ ਲੈ ਕੇ ਰੱਖਣੇ ਆ, ਲੈ ਕੇ ਹੀ ਛੱਡਣੇ ਨੇ, ਪਰ ਕਿਤੇ ਨਾ ਕਿਤੇ ਸਰਕਾਰ ਦੀਆਂ ਅੱਖਾਂ ਉਹਨਾਂ ਨੂੰ ਦੇਖ ਰਹੀਆਂ ਸੀ। ਨਾ ਸੈਂਟਰ ਨੇ ਤੇ ਨਾ ਪੰਜਾਬ ਦੀ ਸਰਕਾਰ ਨੇ ਇੱਕ ਵਾਰ ਵੀ ਜਾ ਕੇ ਉੱਥੇ ਖੁਦ ਇਹ ਗੱਲ ਨਹੀਂ ਕਹੀ ਕਿ 75 ਸਾਲਾਂ ਦੇ ਬਜ਼ੁਰਗ ਦੇ ਸਾਹਮਣੇ ਬੈਠ ਕੇ ਕਿ ਅਸੀਂ ਤੁਹਾਡੇ ਨਾਲ ਸਮਝੌਤਾ ਕਰਦੇ ਹਾਂ, ਕਿਉਂਕਿ ਸੈਂਟਰ ਗਵਰਨਮੈਂਟ ਤੇ ਸਾਡੀ ਪੰਜਾਬ ਸਰਕਾਰ ਪੱਲਾ ਝਾੜ ਦਿੰਦੀ ਹੈ ਕਿ ਸੈਂਟਰ ਦਾ ਕੰਮ ਹੈ, ਪਰ ਜਿਨ੍ਹਾਂ ਨੇ ਲੋਕਾਂ ਨੇ ਤੁਹਾਨੂੰ ਚੁਣਿਆ ਤਾਂ ਤੁਹਾਡਾ ਉਹਨਾਂ ਨੂੰ ਫਾਇਦਾ ਦੱਸੋ ਕੀ ਹੋਇਆ? ਡੱਲੇਵਾਲ ਸਾਹਿਬ ਦੀਆਂ ਵੋਟਾਂ ਨਹੀਂ ਪਈਆਂ ਕਿ ਜਿੰਨੀ ਕਿਸਾਨੀ ਧਰਨਾ ਜਿੰਨੇ ਲੋਕ ਲਾ ਕੇ ਬੈਠੇ ਨੇ ਖਨੌਰੀ ਬਾਰਡਰ ਤੇ, ਤਾਂ ਉਹਨਾਂ ਦੀਆਂ ਵੋਟਾਂ ਤੁਹਾਡੇ ਪੱਲੜੇ ਦੇ ਵਿੱਚ ਨਹੀਂ ਗਈਆਂ? ਵੋਟ ਬੈਂਕ ਬਣਾ ਕੇ ਸਾਰੀ ਦੁਨੀਆ ਨੂੰ ਤੁਸੀਂ ਅੱਜ ਡੱਲੇਵਾਲ ਨਾਲ ਗਦਾਰੀ ਕੀਤੀ ਹੈ। ਤਾਂ ਮੈਂ ਤੁਹਾਨੂੰ ਪੰਜਾਬੀਓ ਇਸ ਦਾ ਵੀਡੀਓ ਸੁਣਾਉਣ ਜਾ ਰਿਹਾ। ਜਿਹੜੇ ਰਸਤਿਆਂ ਦੇ ਉੱਤੇ ਮੈਂ ਪਹਿਲਾਂ ਵੀ ਅਕਸਰ ਗੱਲ ਕਰਦਾ ਹੁੰਨਾ ਕਿ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਔਰ ਡੱਲੇਵਾਲ ਵਰਗੇ ਯੋਧੇ ਜਦੋਂ ਨਿਕਲਦੇ ਨੇ ਤਾਂ ਫਿਰ ਉਹਨਾਂ ਨੂੰ ਯੋਧੇ ਹੀ ਕਿਹਾ ਜਾਊਗਾ ਕਿ ਬਹੁਤ ਸਾਰੇ ਲੋਕਾਂ ਦੇ ਲਈ ਇਕੱਲੇ ਬੰਦੇ ਨੇ ਲੜਾਈ ਲੜਨੀ, ਇਕੱਲੇ ਆਪਣੇ ਘਰ ਦੇ ਲਈ ਨਹੀਂ। ਵਿੱਚ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜ਼ਮੀਨਾਂ ਲਈ ਧਰਨੇ ਲੱਗੇ ਨੇ, ਇਹ ਮਜ਼ਦੂਰਾਂ ਲਈ ਨਹੀਂ ਹੈਗੇ ਜਾਂ ਵਪਾਰੀਆਂ ਲਈ ਨਹੀਂ ਹੈਗੇ, ਪਰ ਇਹ ਜਿਹੜੇ ਧਰਨੇ ਨੇ ਇਹ ਦਰਅਸਲ ਸਾਰੇ ਦੁਕਾਨਦਾਰ, ਜਿੰਨੇ ਵਰਗ ਦੇ ਅਸੀਂ ਲੋਕ ਆ, ਉਹ ਸਾਰਿਆਂ ਲਈ ਲੱਗੇ ਨੇ। ਉਸ ਤੇ ਵੀ ਮੈਂ ਚਰਚਾ ਕਰੂੰਗਾ ਕਿ ਕਿਉਂ ਅਸੀਂ ਸਾਰੇ ਇਸ ਧਰਨਿਆਂ ਦੇ ਵਿੱਚ ਜੁੜ ਜਾਂਦੇ ਆ, ਕਿਉਂ ਯਾਨੀ ਇਹ ਸਾਰਿਆਂ ਉੱਤੇ ਲਾਗੂ ਹੁੰਦਾ। ਤਾਂ ਪਹਿਲਾਂ ਮੈਂ ਤੁਹਾਨੂੰ ਇਸ ਜ਼ੀਰੋ ਗਰਾਊਂਡ ਤੋਂ ਪੂਰੀ ਰਿਪੋਰਟ ਦਿਖਾਉਣ ਜਾ ਰਿਹਾ। ਕਿਸਾਨ ਆਗੂਆਂ ਨੇ ਜਿਹੜੇ ਵੱਡੇ ਐਲਾਨ ਕਰ ਦਿੱਤੇ, ਜਿਹੜੇ ਬੈਰੀਕੇਡ ਨੇ ਉਹ ਵੀ ਟੁੱਟਣਗੇ, ਬਹੁਤ ਸਾਰਾ ਸੰਘਰਸ਼ ਹੋਣ ਵਾਲੇ ਬਾਕੀ ਆ। ਸੁਣੋ।
कल रात को जिस तरीके से हालात बिगड़े, इनकी पूरी टीम भी कल रात को सोई नहीं है और इन्होंने जो मेहनत करी है बिना किसी मेडिकल ट्रीटमेंट के, चाहे वो मालिश करने का काम हो, ये पूरी रात ये जगे रहे हैं, पूरे एक्टिव रहे हैं। तो मैं सबसे पहले निवेदन करूंगा, जो कल की जो पूरी स्थिति है, पूरी किस तरीके से स्थिति बिगड़ी, उसके बारे में डॉक्टर अवतार जी हैं, वो जरा विस्तार से अपनी बात रखें, समय लेके। डॉक्टर अवतार सिंह जी।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਵਾਂ।
तो तेज बोलिए।
ਹਾਂ, ਬਾਕੀ ਮੈਂ ਅਵਤਾਰ ਸਿੰਘ, ਟੀਮ ਲੀਡਰ ਡਾਕਟਰ ਸਵੈਮਾਨ। ਜਿੱਦਾਂ ਕੱਲ ਦਾ ਸਰਦਾਰ Jagjit Singh Dallewal ਜੀ ਦਾ ਜੋ ਕੱਲ ਉਹਨਾਂ ਦੀ ਸਥਿਤੀ ਵਿਗੜੀ, ਇੱਕ ਵਾਰੀ ਤੇ ਲੱਗਦਾ ਸੀ ਕਿ ਜਿਵੇਂ ਉਹ ਆਪਣਾ ਸਾਥ ਛੱਡ ਗਏ, ਕਿਉਂਕਿ ਉਹ ਅੱਧਾ ਪੌਣਾ ਘੰਟਾ ਉਹਨਾਂ ਕੋਈ ਰਿਸਪੌਂਸ ਨਹੀਂ ਦਿੱਤਾ। ਆਪਣਾ ਜਿਹੜਾ ਮੋਨੀਟਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਰੀਡਿੰਗ ਆਉਣੋਂ ਮਤਲਬ ਬੰਦ ਹੋ ਗਈ, ਇੰਨਾ ਜ਼ਿਆਦਾ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਸਕਿਪ ਹੋ ਗਿਆ ਸੀ। ਸੋ ਬਹੁਤ ਜ਼ਿਆਦਾ ਡਰ ਗਏ ਅਸੀਂ ਵੀ ਹੁਣ ਕੀ ਕਰੀਏ, ਕਿਉਂਕਿ ਜਿਵੇਂ ਮੰਨ ਲਓ ਵੀ ਇੱਕ ਹਥਿਆਰਾਂ ਤੋਂ ਬਿਨਾਂ ਸੋਲਜਰ ਨੂੰ ਲੜਨ ਵਾਲਾ ਕੰਮ ਸੀ, ਕਿਉਂਕਿ ਕੋਈ ਟ੍ਰੀਟਮੈਂਟ ਨਹੀਂ ਕਰਨਾ ਕੋਈ। ਉਹਨਾਂ ਨੇ ਸਾਰਾ, ਪ੍ਰਧਾਨ ਜੀ ਉਹਨਾਂ ਨੇ ਖੁਦ ਸਾਨੂੰ ਕਿਹਾ ਵੀ ਕੋਈ ਵੀ ਤੁਹਾਡੇ ਸਾਹਮਣੇ ਮੇਰੀ ਜਾਨ ਨਿਕਲ ਜੇ, ਤੁਸੀਂ ਕੋਈ ਮੇਰਾ ਟ੍ਰੀਟਮੈਂਟ ਨਹੀਂ ਕਰਨਾ। ਸੋ ਉਹਦੇ ਕਰਦਿਆਂ ਵੀ ਉਹਨਾਂ ਦਾ ਜਿਵੇਂ ਉਹਨਾਂ ਦਾ ਇੰਨਾ ਜ਼ਿਆਦਾ ਹੁਣ ਸਰੀਰ ਡਾਊਨ ਹੋ ਗਿਆ ਕਿ ਥੋੜੀ ਜਿਹੀ ਐਕਟੀਵਿਟੀ ਕਰਦੇ ਸੀ ਜਾਂ ਕੋਈ ਕੱਪੜੇ ਚੇਂਜ ਕਰਨ ਲੱਗਿਆ ਉਹਨਾਂ ਦੇ ਜਿਵੇਂ ਚੱਕਰ ਆਉਂਦੇ ਸੀ ਜਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੁੰਦਾ ਸੀ। ਕੱਲ ਉਹਨਾਂ ਦਾ ਲੰਮੇ ਪਿਆ ਪਿਆ ਹੀ ਉਹਨਾਂ ਨੂੰ ਵੋਮਟਿੰਗ ਆਈ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੋ ਗਿਆ, ਬਹੁਤ ਜ਼ਿਆਦਾ ਸਿਹਤ ਡਾਊਨ ਹੋ ਗਈ। ਡਾਕਟਰ ਸਵੈਮਾਨ ਜੀ ਵੀ ਸਾਡੇ ਨਾਲ ਸਾਰੀ ਰਾਤ ਫੋਨ ਤੇ ਬਣੇ ਰਹੇ, ਸਾਡੀ ਸਾਰੀ ਟੀਮ ਉਹਨਾਂ ਦੇ ਲਾਗੇ ਬੈਠੀ ਰਹੀ। ਜਦੋਂ ਵੀ ਉਹਨਾਂ ਦੀਆਂ ਲੱਤਾਂ ਥੋੜੀਆਂ ਜਿਵੇਂ ਉਹਨਾਂ 1.5-2 ਫੁੱਟ ਉਹਨਾਂ ਦੀਆਂ ਲੱਤਾਂ ਸਿਰ ਤੋਂ ਉੱਪਰ ਕਰਦੇ ਹਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਸਹੀ ਰਹਿੰਦਾ ਸੀ। ਜਦੋਂ ਥੋੜਾ ਜਿਹਾ ਵੀ ਨੀਵਾਂ ਕਰਦੇ ਹਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਉਹਨਾਂ ਦਾ ਮਤਲਬ ਲੋ ਆਉਣਾ ਸ਼ੁਰੂ ਹੋ ਜਾਂਦਾ। ਇੰਨੀ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ ਹੋ ਗਈ ਆ। ਹੁਣ ਵੀ ਅੱਜ ਵੀ ਮਤਲਬ ਹੁਣ ਵੀ ਆਪਣੀ ਟੀਮ ਉਹਨਾਂ ਦੇ ਲਾਗੇ ਬੈਠੀ ਆ, ਹੁਣ ਵੀ ਉਹਨਾਂ ਦੀਆਂ ਲੱਤਾਂ ਮਤਲਬ ਸਿਰ ਦੇ ਨਾਲੋਂ 1.5 ਫੁੱਟ ਉੱਪਰ ਮਤਲਬ ਰੱਖੀਆਂ ਵਾ, ਫਿਰ ਜਾ ਕੇ ਉਹਨਾਂ ਦਾ ਜਿਹੜਾ
ਪੰਜਾਬੀਓ, ਗੱਲ ਇਹ ਹੈ ਵੀ ਹੁਣ ਵੀਡੀਓ ਬਹੁਤ ਸਾਰੀ ਲੰਬੀ ਹੈ, ਤਾਂ ਜਿਹੜੀ ਹੁਣ ਕਿਸਾਨ ਆਗੂਆਂ ਵੱਲੋਂ ਅਪੀਲ ਹੈ, ਉਹ ਵੱਡੀ ਅਪੀਲ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਬੈਰੀਕੇਡ ਲਾ ਲਓ ਜਾਂ ਫਿਰ ਜਿੰਨਾ ਮਰਜ਼ੀ ਸਾਨੂੰ ਸਤਾ ਲਓ, ਡੱਲੇਵਾਲ ਨੂੰ ਲੈ ਕੇ ਖਬਰ ਇਹੀ ਹੈ ਕਿ ਬਹੁਤ ਨਾਜ਼ੁਕ ਸਥਿਤੀ ਹੈ। ਡਾਕਟਰ ਦੇ ਮੂੰਹੋਂ ਵੀ ਤੁਸੀਂ ਸੁਣਿਆ ਕਿ ਜਿਹੜਾ ਬਾਰ-ਬਾਰ ਬਲੱਡ ਪ੍ਰੈਸ਼ਰ ਉਹਦਾ ਡਾਊਨ ਹੋ ਜਾਂਦਾ, ਬੀਪੀ ਲੋ ਹੋਣ ਦਾ ਕਾਰਨ ਕੀ ਹੈ ਕਿ ਮੌਤ ਨੂੰ ਬੜਾਵਾ ਦੇਣਾ, ਕਿਉਂਕਿ ਡੱਲੇਵਾਲ ਖੁਦ ਆਪਣੇ ਮੂੰਹ ਦੇ ਵਿੱਚੋਂ ਡਾਕਟਰਾਂ ਨੂੰ ਵੀ ਕਹਿ ਚੁੱਕੇ ਨੇ ਕਿ ਮੈਂ ਤੁਹਾਡੇ ਸਾਹਮਣੇ ਭਾਵੇਂ ਪੂਰਾ ਹੋ ਜਾਵਾਂ, ਪਰ ਮੈਨੂੰ ਤੁਸੀਂ ਕੋਈ ਵੀ ਟ੍ਰੀਟਮੈਂਟ ਨਹੀਂ ਦੇਣਾ, ਨਾ ਪਾਣੀ ਤੱਕ ਦੀ ਬੂੰਦ ਤੱਕ ਦੇਣੀ ਹੈ। ਤਾਂ ਹੁਣ ਤੁਸੀਂ ਆਪ ਦੱਸੋ ਕਿ ਯੋਧਿਆਂ ਵਾਲੇ ਕੰਮ ਨਹੀਂ ਹੈਗੇ, ਸ਼ਹੀਦੀਆਂ ਪਾਉਣ ਵਾਲੇ ਕੰਮ ਨਹੀਂ ਹੈਗੇ ਡੱਲੇਵਾਲ ਦੇ? ਮੈਂ ਪਹਿਲਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਉਂ ਕਿਹਾ ਕਿ ਜਿਹੜੀ ਸ਼ਹੀਦੀ ਹੈ ਉਹ ਦਰਅਸਲ ਕੋਈ ਯੋਧਾ ਹੀ ਪ੍ਰਾਪਤ ਕਰ ਸਕਦਾ, ਤਾਂ ਉਹ ਨਿਸ਼ਾਨੀਆਂ ਤੁਹਾਡੇ ਸਾਹਮਣੇ ਡੱਲੇਵਾਲ ਦੇ ਵਿੱਚ ਮੌਜੂਦ ਨੇ। ਪਰ ਹੁਣ ਮੈਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਗੁੰਗੀਆਂ ਤੇ ਬੋਲੀਆਂ ਅੰਨ੍ਹੀਆਂ ਸਰਕਾਰਾਂ ਨੇ, ਇਹਨਾਂ ਨੂੰ ਹੁਣ ਤਾਂ ਸੋਚ ਲੈਣਾ ਚਾਹੀਦਾ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਪਲ ਪਲ ਖਬਰ ਆਉਂਦੀ ਹੈ ਕਿ ਡੱਲੇਵਾਲ ਦਾ ਬੀਪੀ ਲੋ ਹੋ ਗਿਆ, ਜਿਹੜੀ ਕਿ ਹਰਕਤ ਹੈ ਉਹ ਬੰਦ ਕਰ ਜਾਂਦਾ ਸਰੀਰ। ਖੁਦ ਤੁਹਾਨੂੰ ਜਿਹੜਾ ਕਿ ਡਾਕਟਰਾਂ ਦੇ ਮੂੰਹੋਂ ਤੁਸੀਂ ਸੁਣਿਆ ਕਿ ਕੋਈ ਵੀ ਹਰਕਤ ਨਹੀਂ ਹੋ ਰਹੀ ਸੀ ਸਰੀਰ ਦੇ ਵਿੱਚ। ਸਾਨੂੰ ਇੱਕ ਵਾਰੀ ਲੱਗਿਆ ਕਿ ਡੱਲੇਵਾਲ ਸਾਹਿਬ ਸਾਹ ਜਿਹੜੇ ਉਹ ਕਿ ਛੱਡ ਗਏ ਨੇ, ਪਰ ਹੁਣ ਪਲ ਪਲ ਤੇ ਜਿਹੜੀ ਖਬਰ ਹੈ ਉਹ ਬਦਲ ਰਹੀ ਹੈ, ਪਰ ਸਰਕਾਰਾਂ ਵੀ ਉਹਨਾਂ ਨੂੰ ਵੇਖ ਰਹੀਆਂ ਨੇ। ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਪੰਜਾਬੀਓ, ਯਾਦ ਰੱਖਿਓ ਮੇਰੀ ਗੱਲ ਨੂੰ, ਇਹ ਗੱਲ, ਇਹ ਵੀਡੀਓ, ਇਹ ਰਿਕਾਰਡ ਰਹਿ ਜਾਣੀ ਹੈ ਤੁਹਾਡੇ ਕੋਲ, ਕਿ ਜਿਹੜੀ ਮੈਂ ਗੱਲ ਕਹੀ ਸੀ ਕਿ ਤੁਹਾਡੇ ਨਾਲ ਇਹਨਾਂ ਨੇ ਐਵੇਂ ਹੀ ਕਰਨਾ ਸਰਕਾਰਾਂ ਨੇ। ਕਿਉਂ? ਕਿਉਂਕਿ ਇਹ ਚਾਹੁੰਦੇ ਨੇ ਕਿ ਜਿੰਨੇ ਕਿਸਾਨ ਵੱਡੇ ਚਿਹਰੇ ਨੇ ਇਹ ਦਰਅਸਲ ਚਲੇ ਜਾਣ, ਉਸ ਤੋਂ ਬਾਅਦ ਜਿਹੜੇ ਕਿ ਸਾਡੇ ਪੰਜਾਬ ਦੇ ਕਿਸਾਨ ਜਾਂ ਫਿਰ ਲੋਕ ਕਹਿ ਲਓ, ਤਾਂ ਉਹਨਾਂ ਲੋਕਾਂ ਦੀ ਚੈਨ ਤੋੜਨੀ ਹੈ। ਤਾਂ ਵੱਡੇ ਪੱਧਰ ਤੇ ਜਿਹੜੇ ਇਕੱਠ ਹੋ ਰਹੇ ਨੇ ਉਹ ਡੱਲੇਵਾਲ ਨੂੰ ਲੈ ਕੇ ਹੋ ਰਹੇ ਨੇ, ਵੱਡੇ ਚਿਹਰਿਆਂ ਨੂੰ ਲੈ ਕੇ ਹੋ ਰਹੇ ਨੇ, ਖਾਸ ਕਰਕੇ ਮੈਂ ਕਹੂੰਗਾ ਵੀ ਕਿ ਡੱਲੇਵਾਲ ਨੂੰ ਲੈ ਕੇ। ਔਰ ਡੱਲੇਵਾਲ ਸਾਹਿਬ ਜੇਕਰ ਨਹੀਂ ਰਹਿੰਦੇ, ਇਹ ਸਰਕਾਰ ਦਾ ਪਲਾਨ ਹੈ ਕਿ ਜਿਹੜੀ ਆਵਾਮ ਆ ਪੰਜਾਬ ਦੀ, ਪੰਜਾਬ ਦੀ ਜਨਤਾ, ਪੰਜਾਬ ਦੀ ਕਿਸਾਨੀ ਆ ਜਾਂ ਮਜ਼ਦੂਰ ਆ ਜਾਂ ਫਿਰ ਵਪਾਰੀ ਆ ਜਾਂ ਦੁਕਾਨਦਾਰ ਆ, ਇਹਨਾਂ ਦੇ ਇਕੱਠ ਹੋਣੇ ਬੰਦ ਹੋ ਸਕਦੇ ਨੇ। ਇਹਨਾਂ ਬੰਨੀਓ ਜਿਹੜੇ ਕਿ ਵੱਡੇ ਅਨੁਮਾਨ ਲਾਏ ਜਾ ਰਹੇ ਨੇ। ਔਰ ਦੂਜੀ ਗੱਲ, ਪੰਜਾਬ ਦੇ ਵਿੱਚ ਜਿੰਨੇ ਵੱਡੇ ਚਿਹਰੇ ਨੇ, ਤੁਸੀਂ ਸੋਚਦੇ ਹੋਵੋਗੇ ਕਿ ਡੱਲੇਵਾਲ ਸਾਹਿਬ ਦੇ ਪਿੱਛੇ ਪਿੱਛੇ ਜੇ ਤੁਸੀਂ ਖਬਰ ਸੁਣੀ ਆ, ਉਹ ਕਹਿੰਦੇ ਕਿ ਅਸੀਂ ਬੈਠਾਂਗੇ, ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਅਸੀਂ ਬੈਠਾਂਗੇ ਮਰਨ ਵਰਤ ਤੇ, ਪਰ ਨਹੀਂ, ਕਿਉਂਕਿ ਦਰਅਸਲ ਇਹਨਾਂ ਨੇ ਕਹਾਣੀ ਫਿਰ ਤੋਂ ਉਹੀ ਰੱਖਣੀ ਆ ਤੁਹਾਡੇ ਸਾਹਮਣੇ। ਕੋਈ ਮੰਗ ਨਹੀਂ ਮੰਨਣੀ, ਕੋਈ ਤੁਹਾਡੇ ਤੇ ਰਿਐਕਸ਼ਨ ਨਹੀਂ ਦੇਣਾ, ਜਿਵੇਂ ਡੱਲੇਵਾਲ ਸਾਹਿਬ ਦੇ ਨਾਲ ਹੋਣੀ ਆ ਉਸੇ ਹੀ ਪ੍ਰਕਾਰ ਦੂਜਿਆਂ ਨਾਲ ਕਰਨਗੇ। ਮੇਰੀ ਇਹੀ ਅਪੀਲ ਹੈ ਜੇ ਜਿੰਨੇ ਤੁਸੀਂ ਕਿਸਾਨ ਭਰਾ ਵੀਡੀਓ ਦੇਖ ਰਹੇ ਹੋ ਜਾਂ ਕੋਈ ਹੋਰ ਕੋਈ ਚੰਗਾ ਬੰਦਾ ਸੋਚ ਵਾਲਾ, ਚੰਗੀ ਸੋਚ ਵਾਲਾ, ਤਾਂ ਦੇਖੋ ਮੇਰਾ ਵੀਰ, ਇਸ ਵੀਡੀਓ ਨੂੰ ਇਨਸਾਨੀਅਤ ਹੋਣ ਦੇ ਨਾਤੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਜਿਹੜੀ ਸਾਡੀ ਗੰਦੀ ਸਰਕਾਰ ਚੁਣੀ ਬਾਈ ਦੇ ਵਿੱਚ ਰਿਐਕਸ਼ਨ ਨਹੀਂ ਦੇ ਰਹੀ ਪੰਜਾਬ ਦੇ ਲੋਕਾਂ ਤੇ, ਤਾਂ ਹੁਣ ਉਹੀ ਭਾਰੀ ਪੈ ਰਹੀ ਹੈ। ਜਿਹੜੇ ਲੋਕਾਂ ਨੂੰ ਅਸੀਂ ਵੱਡੇ ਪੱਧਰ ਤੇ ਜਿਤਾਉਂਦੇ ਸੀ, ਉਹ ਇਕੱਲੇ ਡੱਲੇਵਾਲ ਤੇ ਹੀ ਨਹੀਂ ਬਲਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੀ ਪਤਨੀ ਤੇ ਕਿੰਨੇ ਕਿੰਨੇ ਵੱਡੇ ਆਰੋਪ ਲੱਗਦੇ ਜਾ ਰਹੇ ਨੇ। ਇੱਕ ਤਾਂ ਇਹ ਸਾਡੀ ਸਿੱਖੀ ਲਈ ਖਤਰਾ, ਸਾਡੀਆਂ ਜਿਹੜੀਆਂ ਬੇਅਦਬੀਆਂ ਨੇ ਉਹਨਾਂ ਤੇ ਨਹੀਂ ਬੋਲੇ, ਬਹੁਤ ਸਾਰੇ ਮੁੱਦੇ ਨੇ, ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ, ਪੰਜਾਬ ਸਾਡਾ ਅੱਧਾ ਚਿੱਟੇ ਦੀ ਭੇਟ ਚੜ ਜਾਂਦਾ, ਤਾਂ ਸਾਡੀਆਂ ਸਰਕਾਰਾਂ ਸਰਕੂਰਾਂ ਕੁਛ ਨਹੀਂ, ਸਰਕਾਰ ਨਾਮ ਦੀ ਪੰਜਾਬ ਦੇ ਵਿੱਚ ਕੋਈ ਨਾਂ ਦੀ ਚੀਜ਼ ਹੀ ਕਹਿ ਸਕਦੇ ਆ, ਤੇ ਸਰਕਾਰ ਹੈ ਜਿਹੜੀ ਉਹ ਹੈ ਨਹੀਂ। ਬਿਨਾਂ ਸਰਕਾਰ ਤੋਂ ਪੰਜਾਬ ਚੱਲ ਰਿਹਾ, ਬਿਨਾਂ ਸਹਾਰੇ ਸਰਕਾਰ ਤੋਂ ਪੰਜਾਬ ਚੱਲ ਰਿਹਾ। ਤਾਂ ਹੁਣ ਇਹਨੂੰ ਸੈਂਟਰ ਚਲਾਉਂਦਾ, ਆਪਣੀਆਂ ਨੀਤੀਆਂ, ਆਪਣੇ ਅਨੁਮਾਨ ਹੈ ਜਿਹੜੇ ਉਹ ਸਾਰੇ ਲਾਗੂ ਕਰ ਦਿੰਦਾ ਆਪਣੀਆਂ ਮਰਜ਼ੀਆਂ ਦੇ ਨਾਲ। ਸਾਡੇ ਸੰਵਿਧਾਨ ਦੇ ਨਾਲ ਵੀ ਖਿਲਵਾੜ ਹੋ ਰਿਹਾ ਵੱਡੇ ਪੱਧਰ ਤੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਸੰਵਿਧਾਨਿਕ ਤੌਰ ਤੇ ਕੋਈ ਵੀ ਗੱਲਬਾਤ ਨਹੀਂ ਅੱਜ ਤੱਕ ਹੋਈ, ਨਾ ਹੋਵੇ, ਕਿਉਂਕਿ ਪਹਿਲਾਂ NSA ਲੱਗੀ, ਗੈਰ ਜਿਹੜੀ ਕਿ ਧਾਰਾ ਲੱਗਦੀ ਆ, ਬਿਨਾਂ ਸੰਵਿਧਾਨ ਦੇ ਅੰਡਰ ਦੇ ਵਿੱਚ ਰਹੇ ਤੋਂ। ਉਹ ਦੂਜਾ ਭਾਈ ਅੰਮ੍ਰਿਤਪਾਲ ਸਿੰਘ ਤੇ UAPA ਲੱਗ ਜਾਂਦਾ, ਉਹ ਵੀ ਬਿਨਾਂ ਸੰਵਿਧਾਨ ਦੀ ਗੱਲ ਮੰਨਿਆ, ਕਿਉਂਕਿ ਸੰਵਿਧਾਨਿਕ ਤੌਰ ਤੇ ਕੋਈ ਵੀ ਗੱਲ ਨਹੀਂ ਹੋਈ। ਦੂਜੀ ਖਬਰ ਆ ਜਾਂਦੀ ਹੈ ਉਹਦੀ ਪਤਨੀ ਨੂੰ ਲੈ ਕੇ ਕਿ ਉਹਦੀ ਪਤਨੀ ਹੈ ਜਿਹੜੀ ਫੰਡਿੰਗ ਦੇ ਦੋਸ਼ ਲਾ ਦਿੱਤੇ ਜਾਂਦੇ ਨੇ। ਤਾਂ ਹੁਣ ਤੁਸੀਂ ਦੱਸੋ ਦੋਸ਼ੀ ਕੌਣ ਆ? ਸਾਡੀ ਹੀ ਸਰਕਾਰ ਆ ਜਿਹੜੀ ਅਸੀਂ 22 ਦੇ ਵਿੱਚ ਬਣਾਈ ਆ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ ਅਗਲੇ ਟੌਪਿਕ।